ਮੇਰਾ ਨਾਮ ਗੁਰਪਾਲ ਸਿੰਘ ਹੈ ਜੀ। ਆਪਣੇ ਖੇਤ ਰਾਤ ਟਰਾਂਸਫਾਰਮਰ ਲਾ ਕੇ ਲੈ ਗਏ ਚੋਰ ਤੇ ਦੇਰ ਬੀਤੀ ਰਾਤ ਦੀ ਘਟਨਾ, ਰਾਤ 11 ਵਜੇ ਤੱਕ ਅਸੀਂ ਮੋਟਰਾਂ ਬੰਦ ਕਰਕੇ ਗਏ ਆ ਕੇ। ਉਸ ਤੋਂ ਬਾਅਦ ਇਹ ਆਏ ਆ ਤੇ ਤਾਂਬਾ ਤੂੰਬਾ ਕੱਢ ਕੇ ਲੈ ਗਏ ਵਿੱਚੋਂ, ਤੇਲ ਕੱਢ ਕੇ ਲੈ ਗਏ ਸਾਰਾ ਇਹਦੇ ਵਿੱਚੋਂ। ਤੇ ਝੋਨੇ ਨੂੰ ਪਾਣੀ ਲਾਉਣ ਵਾਲਾ ਬਹੁਤ ਦਿੱਕਤ ਹੈ। ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਹ ਚੋਰਾਂ ਵਿਰੁੱਧ ਨੱਥ ਪਾਈ ਜਾਵੇ ਤੇ ਜਲਦ ਤੋਂ ਜਲਦ ਇਹਨਾਂ ਕਾਰਵਾਈ ਕੀਤੀ ਜਾਵੇ। ਪਹਿਲਾਂ ਵੀ ਟਰਾਂਸਫਾਰਮਰ ਰਹਿੰਦੇ ਰਹਿੰਦੇ, ਪਹਿਲਾਂ ਇੱਧਰ ਲੈ ਗਏ ਸੀ ਆਪਣਾ ਟਰਾਂਸਫਾਰਮਰ ਅੱਗੇ ਵੀ ਪਰਲਾ।
ਉਹ ਪਰ ਲੱਥਾ ਸੀਗਾ।
ਹੁਣ ਇਹ ਪੁਰਾਣੇ ਟਰਾਂਸਫਾਰਮਰ ਲਾ ਕੇ ਲੈ ਜਾਂਦੇ, ਤਾਂਬਾ ਇਹਨਾਂ ਜ਼ਿਆਦਾ ਨਿਕਲਦਾ। ਤੇਲ ਕੱਢ ਕੇ ਲੈ ਗਏ, ਤਾਂਬਾ ਵੀ ਕੱਢ ਕੇ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ, ਚੋਰਾਂ ਨੂੰ ਨੱਥ ਪਾਈ ਜਾਵੇ।
ਮੇਰਾ ਨਾਮ ਸਵਰਾਜ ਸਿੰਘ ਸਨ of Jalore Singh, ਪਿੰਡ ਹਰਾਜ ਜੀ। ਰਾਤੀ ਜੀ ਮੇਰਾ ਟਰਾਂਸਫਾਰਮ ਚੋਰੀ ਲੈ ਕੇ ਸਮਾਨ ਕੱਢ ਕੇ ਜੀ ਸਾਰਾ। ਮੈਂ ਅੱਜ ਪਾਣੀ ਲਾਉਣਾ ਸੀ, ਕੱਦੂ ਕਰਨਾ ਸੀ, ਹੋਰ ਕੋਈ ਸਾਧਨ ਵੀ ਹੈ ਨਹੀਂ ਜੀ ਹੁਣ।
ਕੀ ਮੰਗ ਕੀ ਕਰਦੇ ਹੋ ਸਰਕਾਰ ਪ੍ਰਸ਼ਾਸਨ ਤੋਂ?
ਸਰਕਾਰ ਤੋਂ ਮੰਗ ਤਾਂ ਇਹੀ ਹੈ ਜੀ, ਮਿਲਣਾ ਚਾਹੀਦਾ ਚੋਰੀ ਦਾ ਮਤਲਬ ਵੀ ਕਰਨੇ ਚਾਹੀਦੇ, ਫੜਨੇ ਚਾਹੀਦੇ ਬੰਦੇ ਜੋ ਇਹ ਕੰਮ ਕਰਦੇ। ਪਹਿਲਾਂ ਵੀ ਘਟਨਾ ਬਹੁਤ ਹੋ ਗਈਆਂ ਜੀ, ਪਹਿਲਾਂ ਬਹੁਤ ਟਰਾਂਸਫਾਰਮ ਲੱਥੇ ਜੀ, ਇੱਥੇ ਨੇੜੇ ਨੇੜੇ ਸਾਰੇ ਲਾ ਕੇ ਲੈ ਗਏ ਸੀਗੇ ਜੀ।
ਪਹਿਲਾਂ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ ਇਸ ਸੰਬੰਧੀ?
ਸੋ ਅੱਜ ਕਰਾਂਗੇ ਜੀ ਰਿਪੋਰਟ।
ਠੀਕ ਹੈ।
ਮੇਰਾ ਨਾਮ ਗੁਰਪਾਲ ਸਿੰਘ ਹੈ ਜੀ। ਆਪਣੇ ਖੇਤ ਰਾਤ ਟਰਾਂਸਫਾਰਮਰ ਲਾ ਕੇ ਲੈ ਗਏ ਚੋਰ ਤੇ ਦੇਰ ਬੀਤੀ ਰਾਤ ਦੀ ਘਟਨਾ, ਰਾਤ 11 ਵਜੇ ਤੱਕ ਅਸੀਂ ਮੋਟਰਾਂ ਬੰਦ ਕਰਕੇ ਗਏ ਆ ਕੇ। ਉਸ ਤੋਂ ਬਾਅਦ ਇਹ ਆਏ ਆ ਤੇ ਤਾਂਬਾ ਤੂੰਬਾ ਕੱਢ ਕੇ ਲੈ ਗਏ ਵਿੱਚੋਂ, ਤੇਲ ਕੱਢ ਕੇ ਲੈ ਗਏ ਸਾਰਾ ਇਹਦੇ ਵਿੱਚੋਂ। ਤੇ ਝੋਨੇ ਨੂੰ ਪਾਣੀ ਲਾਉਣ ਵਾਲਾ ਬਹੁਤ ਦਿੱਕਤ ਹੈ। ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਹ ਚੋਰਾਂ ਵਿਰੁੱਧ ਨੱਥ ਪਾਈ ਜਾਵੇ ਤੇ ਜਲਦ ਤੋਂ ਜਲਦ ਇਹਨਾਂ ਕਾਰਵਾਈ ਕੀਤੀ ਜਾਵੇ। ਪਹਿਲਾਂ ਵੀ ਟਰਾਂਸਫਾਰਮਰ ਰਹਿੰਦੇ ਰਹਿੰਦੇ, ਪਹਿਲਾਂ ਇੱਧਰ ਲੈ ਗਏ ਸੀ ਆਪਣਾ ਟਰਾਂਸਫਾਰਮਰ ਅੱਗੇ ਵੀ ਪਰਲਾ।
ਉਹ ਪਰ ਲੱਥਾ ਸੀਗਾ।
ਹੁਣ ਇਹ ਪੁਰਾਣੇ ਟਰਾਂਸਫਾਰਮਰ ਲਾ ਕੇ ਲੈ ਜਾਂਦੇ, ਤਾਂਬਾ ਇਹਨਾਂ ਜ਼ਿਆਦਾ ਨਿਕਲਦਾ। ਤੇਲ ਕੱਢ ਕੇ ਲੈ ਗਏ, ਤਾਂਬਾ ਵੀ ਕੱਢ ਕੇ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ, ਚੋਰਾਂ ਨੂੰ ਨੱਥ ਪਾਈ ਜਾਵੇ।
ਮੇਰਾ ਨਾਮ ਸਵਰਾਜ ਸਿੰਘ ਸਨ of Jalore Singh, ਪਿੰਡ ਹਰਾਜ ਜੀ। ਰਾਤੀ ਜੀ ਮੇਰਾ ਟਰਾਂਸਫਾਰਮ ਚੋਰੀ ਲੈ ਕੇ ਸਮਾਨ ਕੱਢ ਕੇ ਜੀ ਸਾਰਾ। ਮੈਂ ਅੱਜ ਪਾਣੀ ਲਾਉਣਾ ਸੀ, ਕੱਦੂ ਕਰਨਾ ਸੀ, ਹੋਰ ਕੋਈ ਸਾਧਨ ਵੀ ਹੈ ਨਹੀਂ ਜੀ ਹੁਣ।
ਕੀ ਮੰਗ ਕੀ ਕਰਦੇ ਹੋ ਸਰਕਾਰ ਪ੍ਰਸ਼ਾਸਨ ਤੋਂ?
ਸਰਕਾਰ ਤੋਂ ਮੰਗ ਤਾਂ ਇਹੀ ਹੈ ਜੀ, ਮਿਲਣਾ ਚਾਹੀਦਾ ਚੋਰੀ ਦਾ, ਮਤਲਬ ਵੀ ਕਰਨੇ ਚਾਹੀਦੇ, ਫੜਨੇ ਚਾਹੀਦੇ ਬੰਦੇ ਜੋ ਇਹ ਕੰਮ ਕਰਦੇ।
ਤੇ
ਪਹਿਲਾਂ ਵੀ ਘਟਨਾ ਬਹੁਤ ਹੋ ਗਈਆਂ ਜੀ, ਪਹਿਲਾਂ ਬਹੁਤ ਟਰਾਂਸਫਾਰਮ ਲੱਥੇ ਜੀ, ਇੱਥੇ ਨੇੜੇ ਨੇੜੇ ਸਾਰੇ ਲਾ ਕੇ ਲੈ ਗਏ ਸੀਗੇ ਜੀ।
ਪਹਿਲਾਂ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ ਇਸ ਸੰਬੰਧੀ?
ਸੋ ਅੱਜ ਕਰਾਂਗੇ ਜੀ ਰਿਪੋਰਟ।
ਠੀਕ ਹੈ।